ਇਦਾਂ ਪਾ ਕੇ ਲਿਫਾਫਿਆਂ 'ਚ। ਉਹ ਵੇਲਾ ਕਿੰਨਾ ਕੁ ਟਾਈਮ ਹੋਇਆ, ਕੱਟ ਵੀ ਦਿੱਤਾ ਲੱਗਾ ਫਿਰ ਇਦਾਂ ਅੱਗੇ ਅੱਗੇ ਕਰਕੇ। ਮੈਨੂੰ ਤੇ ਤੁਸੀਂ
ਜਿੱਦਾਂ ਆ ਲੱਗੀਆਂ ਵਾ ਥੱਲੇ ਗੱਡੀਆਂ, ਜਿਹੜਾ ਉੱਤੋਂ ਸਮਾਨ ਘੱਲਣਾ ਵਾ ਨਾ, ਆਹ ਗੱਡੀਆਂ ਨੇ ਖੜਨਾ ਵਾ ਮਾਰਕੀਟ 'ਚ। ਆਹ ਗੱਡੀਆਂ ਇਦਾਂ ਲੈ ਕੇ ਕੰਪਨੀ 'ਚੋਂ ਸਮਾਨ ਲੈ ਜਾਂਦੀਆਂ ਮਾਰਕੀਟਾਂ 'ਚ। ਤੇ ਆਹ ਸਾਰੇ ਬਾਹਰ ਦਾ ਮਾਹੌਲ ਆ ਆਪਣੀ ਫੈਕਟਰੀ ਦਾ। ਤੇ ਇੱਥੋਂ ਉੱਤੋਂ ਘੱਲੀ ਦਾ ਵਾ ਠਾਹ ਨੂੰ ਸਮਾਨ, ਜਿਹੜਾ ਪਦਾਨੇ ਵਿਖਾਏ ਨਾ ਮੈਂ ਉੱਤੇ ਆ, ਇਦਾਂ ਥੱਲੇ ਆਉਣੇ ਆ, ਇੰਨੇ ਮਾਰਕੀਟਾਂ 'ਚ ਸਮਾਨ ਲੈ ਜਾਣਾ ਵਾ।
ਇਦਾਂ ਪੂਰੇ ਦਾ ਪੂਰਾ ਫੋਰਨੋ ਜੀ ਲਾ ਦੇਣਾ ਬਸ। ਐਂ।
ਆ ਆਪਣਾ ਗਰਾਜ ਆ ਜਿਹਦੇ 'ਚ ਸਮਾਨ ਪਿਆ ਹੁੰਦਾ ਵਾ। ਜਿੱਦਾਂ ਆਹ ਸੂਰ ਵਾ ਜਿਨ੍ਹਾਂ ਦਾ ਉਹ ਬਣਦਾ, ਆਹ ਜਿਹੜੇ ਸੂਰ ਆ, ਆਹ ਥੱਲੇ ਗਰਾਜ ਆ ਜਿੱਥੇ ਸਮਾਨ ਪਿਆ ਹੁੰਦਾ ਸਾਰਾ। ਇੱਥੋਂ ਤਾਂ ਜਾਂਦਾ। ਉਹ ਜਿਹੜੇ ਮੈਂ ਤੁਹਾਨੂੰ ਪੈਕਟਾਂ 'ਚ ਵਿਖਾਏ, ਉਹ ਇਹਨੂੰ ਮਸ਼ੀਨ 'ਚ ਪਾਉਂਦੇ ਆ, ਇਹਦੇ ਤੋਂ ਬਣਦਾ ਸਲਚੀਚਾ ਉਹ। ਬਾਕੀ ਆਹ ਗਰਾਜ ਆ, ਇੱਥੇ ਸੋ ਰੱਖਦੇ ਆ ਤੇ ਸਵੇਰ ਨੂੰ ਇੱਥੇ ਸੂਰ ਹੀ ਸੂਰ ਟੰਗੇ ਹੁੰਦੇ ਸਾਰੇ।
ਆਪਾਂ ਤੁਹਾਨੂੰ ਸਾਰੇ ਇਟਲੀ
ਦੇ ਕੰਮ ਵਿਖਾ ਦੇਣੇ ਆ। ਜਿਹੜੇ ਫੋਰਨੋ ਹੋਏ ਨਾ, ਫੋਰਨੋ 'ਚ ਕੱਢ ਕੇ ਮੁੜ ਕੇ ਇੱਥੇ ਰੱਖ ਦਿੰਦੇ ਕਰੇਲੋ 'ਚ ਪਾ ਕੇ। ਮੁੜ ਕੇ ਉੱਤੇ ਚੱਲਦਾ ਵਾ ਏਸੀ। ਇੱਥੇ ਜਦੋਂ ਠੰਡਾ ਹੋ ਜਾਂਦਾ ਵਾ, ਉਦੋਂ ਪੈਕਿੰਗ ਕਰਕੇ ਮਾਰਕੀਟਾਂ 'ਚ ਘੱਲ ਦਿੰਦੇ ਆ। ਇਹ ਆ ਆਪਣੇ ਇਟਲੀ ਦੇ ਕਾਰੋਬਾਰ ਕੰਮ। ਇਹ ਸੂਰ ਤੋਂ ਵੇਖ ਲਓ ਕਿੰਨੀ ਵੈਰਾਈਟੀ ਬਣਾਉਂਦੇ ਇੱਥੇ। ਆਪਣੇ ਉਹ ਮੁਰਗੀ ਨੂੰ ਟੀਕੇ ਲਾ ਲਾ ਕੇ ਉਹਨੂੰ ਹੀ ਕਰਕੇ ਮੋਟੀ ਜੀ ਵੇਚੀ ਜਾਂਦੇ ਆ। ਆ ਵੇਖ ਲਓ, ਆ ਫੋਰਨੋਆਂ ਵਾ, ਆ ਸਾਰੀਆਂ ਜਿਹੜੀਆਂ ਚੱਲਣ ਡਈਆਂ ਨਾ, ਇਹਦੇ 'ਚ ਸਬੂਤਾ ਸੂਰ ਵਿੱਚ ਲਾ ਦਿੰਦੇ ਆ। ਇਹ ਫੋਰਨੋਆਂ ਵਾ, ਮੁੜ ਕੇ ਚੱਲਦੀਆਂ ਰਹਿੰਦੀਆਂ ਵਾ। ਜਦੋਂ ਸੂਰ ਬਣ ਜਾਂਦਾ ਉਦੋਂ ਵਿੱਚੋਂ ਕੱਢ ਲੈਂਦੇ ਆ। ਤੁਹਾਨੂੰ ਮੈਂ ਫੋਰਨੋ ਹੋਇਆ ਵਿਖਾ ਵੀ ਦਿੰਦਾ ਵਾ। ਆ ਵੀ ਇੱਧਰ ਫੋਰਨੋ ਚ ਲਾਇਆ ਵਾ। ਜਦੋਂ ਫੋਰਨੋ ਲੱਗ ਜਾਂਦੀ ਆ, ਫਿਰ ਇਦਾਂ ਬਣੇ ਬਣਾਏ ਆ ਜਾਂਦੇ। ਫਿਰ ਆਵੇ ਜਦੋਂ ਫੋਰਨੋ 'ਚ ਕੱਢ ਕੇ ਇੱਥੇ ਰੱਖ ਦਿੰਦੇ ਆ। ਇੱਥੋਂ ਨਾਲੇ ਵੇਚੀ ਜਾਂਦੇ ਆ, ਨਾਲੇ ਗਾਂਹ ਘੱਲੀ ਜਾਂਦੇ ਆ। ਉਹ ਤੁਹਾਨੂੰ ਪਿੱਛੇ ਦੇਖਦੇ ਹੋਣੇ ਸੂਰ ਦੇ ਮੂੰਹ ਪਏ। ਇੱਕ, ਦੋ, ਤਿੰਨ ਫੋਰਨੋਆਂ ਵਾ, ਚਾਰ, ਚੌਂ ਫੋਰਨੋਆਂ 'ਚ ਚਾਰ ਸੂਰ ਲਾ ਦਿੰਦੇ ਆ ਤੇ ਆਹ ਸਕੰਜਾ ਜਿਹਾ ਪਿਆ, ਇਹਦੇ ਤੇ ਉੱਤੇ ਰੱਖ ਕੇ ਬਾਹਰ ਕੱਢਦੇ ਆ।
ਮੈਂ ਕਿਹਾ ਤੁਹਾਨੂੰ ਵੀ ਵਿਖਾ ਦਈਏ ਕਿੱਦਾਂ ਕੰਮ ਚੱਲਦਾ ਆਪਣੀ ਕੰਪਨੀ 'ਚ। ਆ ਵੇਲੇ ਇੱਦਾਂ ਮਸ਼ੀਨ ਨੇ ਜਾਣਾ ਚੱਲੀ ਇਹ।
ਆ ਮੰਜੀ ਦਾ ਕੰਮ ਕਰਨਾ ਵੇਲਾ, ਆਹ ਕੰਮ ਕਰ ਸਕਦਾ ਇਟਲੀ ਤੋਂ ਉਦਾਂ ਸੌਖਾ। ਇੱਥੇ ਇੱਕ ਗੱਲ ਹੈਗੀ ਆ, ਇੱਥੇ ਆਪਣੇ ਇੰਡੀਆ ਵਾਂਗੂ ਉੱਤੋਂ ਉੱਤੋਂ ਕੁਝ ਨਹੀਂ ਬਚਦਾ, ਨਾ ਕਿਸੇ ਪਾਸਿਓਂ ਕੁੰਡੀ ਲੱਗਦੀ ਆ। ਇਹੋ ਕੁਝ ਹੀ ਬਚਦਾ ਬਸ, ਆ ਜਿਹੜਾ ਸਲਚੀਚਾ ਸਲਚੂਚਾ ਖਾ ਲਈਦਾ ਨਾ।
ਇੱਥੇ ਹੁਣ ਆਪਾਂ ਕੱਪੜੇ ਚੇਂਜ ਕਰਕੇ ਤੇ ਇੱਥੇ ਟੰਗ ਜਾਣੇ ਆ ਤੇ ਉੱਥੇ ਧੋਣ ਵਾਲੀ ਜਗ੍ਹਾ ਵਾ, ਉਹਦੇ ਵਿੱਚ ਪਾ ਜਾਣੇ ਆ ਤੇ ਕੱਲ ਨੂੰ ਆਉਂਦਿਆਂ ਨੂੰ ਧੋ ਕੇ ਤਹਿ ਲਾ ਕੇ ਉੱਥੇ ਰੱਖ ਦਿੰਦੇ, ਉੱਥੋਂ ਚੁੱਕ ਕੇ ਫੇਰ ਪਾ ਲਈਦਾ। ਆਪੋ ਆਪਣੇ ਕੱਪੜਿਆਂ ਤੇ ਨਾਂ ਲਿਖਿਆ ਹੁੰਦਾ ਵਾ। ਹੁਣ ਹੋ ਗਈ ਛੁੱਟੀ ਤੇ ਹੁਣ ਆਪਾਂ ਕੱਪੜੇ ਚੇਂਜ ਕਰਕੇ ਤੇ ਚੱਲੇ ਆ ਘਰੇ। ਚਲੋ ਸਹੀ ਆ। ਹੁਣ ਕਰ ਲਏ ਆਪਾਂ ਕੱਪੜੇ ਚੇਂਜ ਤੇ ਹੁਣ ਚੱਲੇ ਆਪਾਂ ਘਰ ਨੂੰ। ਤੇ ਚਲੋ ਸਹੀ ਆ, ਹੋ ਗਿਆ ਖਤਮ ਕੰਮ। ਕੱਪੜੇ ਚੇਂਜ ਕਰਕੇ ਆਪਾਂ ਧੋਣ ਵਾਲੀ ਜਗ੍ਹਾ ਤੇ ਰੱਖਤੇ ਤੇ ਹੁਣ ਚੱਲੇ ਆਪਾਂ ਘਰੇ। ਤੇ ਚਲੋ ਮਿਲਦੇ ਸਵੇਰੇ ਫੇਰ ਕੰਮ ਤੇ।